ਤੇ ਅੱਗੇ ਕਰ
ਰਿਪਾ ਮਾਈਕ ਭਾਈ ਤਾਂ ਕਰੇ ਮਾੜੇ।
ਜੀ।
ਹਾਂਜੀ ਮੈਡਮ।
ਜੀ ਮੈਮ, ਨਾਈਟ ਡੋਮੀਨੇਸ਼ਨ।
ਅ, ਹਾਂਜੀ, ਅ, ਜਿਵੇਂ ਅ, ਸਾਰੇ ਜਾਣਦੇ ਹੈਗੇ ਆ, ਲੋਕ ਸਭਾ ਇਲੈਕਸ਼ਨਸ ਦੋ ਹਜ਼ਾਰ ਚੌਵੀ ਉਹਦਾ ਜੋ ਸੱਤਵੇਂ ਫੇਜ਼ ਦੇ ਵਿੱਚ ਪੰਜਾਬ ਦੀ ਇਲੈਕਸ਼ਨਸ ਹੋਣ ਵਾਲੇ ਹੈਗੇ ਆ ਕੱਲ ਸਵੇਰੇ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਇੱਕ ਜੂਨ ਦਾ, ਉਹਨਾਂ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਅ, ਸਾਰੇ ਏਰੀਆ ਅੱਜ ਡੋਮੀਨੇਟ ਕਰ ਰਹੇ ਹੈਗੇ। ਅ, ਸਵੇਰ ਤੋਂ ਅੱਜ ਸਵੇਰ ਤੋਂ ਹੀ ਵੱਖ-ਵੱਖ ਸਬ ਡਿਵੀਜ਼ਨਾਂ ਦੇ ਵਿੱਚ ਤੁਸੀਂ ਦੇਖੇ ਹੋਣੇ ਕਿ ਫਲੈਗ ਮਾਰਚਸ ਵੀ ਹੋਏ ਨੇ, ਅ, ਆਪਣੀ ਸਰਚ ਆਪਰੇਸ਼ਨਸ ਵੀ ਚੱਲੇ ਆ। ਹੁਣ ਵੀ ਅਸੀਂ ਜਦੋਂ ਇਲੈਕਸ਼ਨ ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋਣ ਦੇ ਅ, ਸਾਨੂੰ ਹੁਣ ਅੱਠ ਘੰਟੇ ਬਚੇ ਹੈਗੇ ਆ, ਉਹ ਤੋਂ ਪਹਿਲੇ ਵੀ ਅਸੀਂ ਡੋਮੀਨੇਟ ਕਰਕੇ ਰੱਖ ਰਹੇ ਆ ਤਾਂ ਕਿ ਪਬਲਿਕ ਦੇ ਅ, ਮਨ ਦੇ ਵਿੱਚ ਇੱਕ ਸੇਫ ਫੀਲ ਆ ਜਾਏ, ਸਿਕਿਉਰ ਫੀਲ ਆ ਜਾਏ ਕਿ ਪੁਲਿਸ ਉਹਨਾਂ ਵਾਸਤੇ ਚੌਵੀ ਘੰਟੇ ਕੰਮ ਤੇ ਅ, ਤੈਨਾਤ ਹੈਗੀ ਆ। ਸਾਡੇ ਨਾਲ ਆਪਣੀ ਸੀਏਪੀਐਫ ਦੀ ਫੋਰਸ ਹੈਗੀ ਆ, ਜੋ ਬਾਹਰਲੀ ਫੋਰਸ ਹੈਗੀ ਆ, ਤਾਂ ਕਿ ਉਹਨਾਂ ਦੇ ਮਨ 'ਚ ਕੋਈ ਵੀ ਅਗਰ ਇਹ ਆਸ਼ੰਕਾ ਹੋਵੇ ਕਿ ਕੋਈ ਮਾੜੇ ਅਨਸਰ ਹੈਗੇ ਨੇ, ਕੋਈ ਇਹਨਾਂ ਦਾ ਅ, ਆ- ਆ- ਮਤਲਬ ਰੋਕ ਸਕਦੇ ਹੈਗੇ, ਕੋਈ ਝਗੜਾ ਹੋ ਸਕਦੇ ਆ, ਉਹ ਕੋਈ ਚੀਜ਼ ਲੋਕਾਂ ਦੇ ਮਨ 'ਚ ਨਾ ਰਵੇ। ਅਸੀਂ ਪੂਰਾ ਤਿਆਰ ਹੈ ਜੀ, ਆਪਣੀ ਫੋਰਸ ਬਾਹਰ ਹੈਗੇ, ਪੂਰੇ ਪੀਸਫੁਲ ਇਲੈਕਸ਼ਨਸ ਜੋ ਹੈਗੀ ਔਰ fair and free elections and peaceful and safe elections ਉਹ ਅਸੀਂ ਕਰਾਵਾਂਗੇ ਜੀ।
ਮੈਮ, ਇਹ ਵੀ ਅਹ, ਰਹਿੰਦਾ ਕਿ ਇਸ ਵੇਲੇ ਇਹ ਇਹ ਜਿਹੜੇ ਅਠਤਾਲੀ ਆਵਰਸ ਜਿਹੜੇ ਨਿਕਲ ਰਹੇ ਨੇ ਲਾਸਟ ਆਵਰਸ, ਇਹਦੇ ਵਿੱਚ ਰਹਿੰਦਾ ਕਿ ਅਹ, ਕੁਝ ਗਿਫਟਸ ਜਾਂ ਕੁਝ ਇਦਾਂ ਦੀ ਵੀ ਅਹ, ਰਹਿੰਦੇ ਤੇ ਉਸ ਚੀਜ਼ ਦੇ ਵੀ ਨਜ਼ਰ ਰੱਖੀ
ਜੀ। ਅ, ਇਸੀਲਿਏ ਇਸੀਲਿਏ ਬਿ- ਬਿਲਕੁਲ ਜੀ ਬਿਲਕੁਲ, ਹਮਨੇ ਹਰ ਕੋਈ ਚੀਜ਼ ਨੂੰ ਦਿਮਾਗ 'ਚ ਰੱਖਣੀ ਹੁੰਦੀ ਹੈ। ਉਹਦੇ ਕਰਕੇ ਹੀ ਅੱਜ ਦਾ ਹੁਣ ਜੋ ਸਾਡਾ ਰਾਤ ਦੀ ਡੋਮੀਨੇਸ਼ਨ ਹੈਗੇ, ਉਸ ਚੀਜ਼ ਨੂੰ ਧਿਆਨ ਮੇਂ ਰੱਖਦੇ ਹੋਏ ਹੀ ਹੈਗੇ, ਕਿਉਂਕਿ ਕੰਪਲੇਂਟ ਆਉਂਦੇ ਨੇ ਕਿ ਕਿੱਥੇ ਕੋਈ ਥਾਵਾਂ ਤੇ ਸ਼ਰਾਬ ਦੀ ਵੰਡ ਹੋ ਸਕਦੀ ਹੈ ਜਾਂ ਕਿੱਥੇ ਫ੍ਰੀਬੀਜ਼ ਜੋ ਦਿੱਤੀ ਜਾਂਦੀ ਹੈ, ਕੋਈ ਅ, ਸਾੜੀ ਹੋ ਗਿਆ ਜਾਂ ਕੋਈ ਕੱਪੜੇ ਹੋ ਗਏ ਜਾਂ ਪੈਸੇ ਹੋ ਗਏ, ਉਨ ਚੀਜ਼ਾਂ ਨੂੰ ਵੀ ਧਿਆਨ ਮੇਂ ਰੱਖਦੇ ਹੋਏ ਕਿ ਉਹ ਉਹ ਇੱਦਾਂ ਦੀ ਕੋਈ ਚੀਜ਼ ਨਾ ਹੋਵੇ, ਉਹਦੇ ਕਰਕੇ ਪੁਲਿਸ ਜੋ ਹੈਗੇ ਪੂਰੀ ਅੱਜ ਰਾਤ ਵੀ ਅ, ਗਸ਼ਤ ਤੇ ਰਹੂਗੀ ਜੀ।